ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ ਹਾਂ, ਵਿਦ ਮੈਚਿੰਗ ਸੂਟ ਤੇ ਦੁਪੱਟਾ ਸੂਟ ਲੈ ਕੇ ਆਏ ਹਾਂ। ਆਰੀ ਵਰਕ ਦਾ ਪੂਰਾ ਦੁਪੱਟਾ ਹੋਊਗਾ ਜੀ, ਆਰੀ ਵਰਕ ਕੀਤਾ ਹੋਇਆ ਦੁਪੱਟੇ ਦੇ ਉੱਪਰ। ਤੇ ਤੁਹਾਨੂੰ ਚਿਕਨ ਵਰਕ ਦੀਆਂ ਬਾਟਮ ਲੈ ਕੇ ਆਏ ਹਾਂ, ਬਹੁਤ ਹੀ ਪਿਆਰੀਆਂ ਜੀਆਂ ਦੁਪੱਟੇ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਜੀ। ਤੇ ਇਸ ਤੋਂ ਇਲਾਵਾ ਤੁਹਾਨੂੰ ਮੈਚਿੰਗ ਸੂਟ ਵੀ ਦਿਖਾਵਾਂਗੇ। ਅੱਜ ਦੀ ਜਿਹੜੀ ਵੀਡੀਓ ਰਹਿਣ ਵਾਲੀ ਹੈ ਜੀ, ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮਿਲ ਸਕੇ ਮੇਰੀ ਵੀਡੀਓ ਦਾ। ਲਓ ਜੀ, ਪਹਿਲਾ ਸੂਟ ਚੈੱਕ ਕਰੋ ਜੀ। ਅੱਜ ਅਸੀਂ ਤੁਹਾਨੂੰ ਦੁਪੱਟੇ ਤੇ ਵੀ ਆਫਰ ਦਵਾਂਗੇ, ਲਾਸਟ ਤੱਕ ਮੇਰੀ ਵੀਡੀਓ ਦੇ ਬਣੇ ਰਹਿਣਾ ਜੀ। ਇੱਕ ਦੁਪੱਟਾ ਦਵਾਂਗੇ ਜੀ ਆਫਰ ਦੇ ਵਿੱਚ ਤੁਹਾਨੂੰ। ਚੈੱਕ ਕਰੋ ਜੀ, ਇਹ ਵਾਲਾ ਸੂਟ ਚੈੱਕ ਕਰੋ, ਬੜਾ ਪਿਆਰਾ ਜਿਹਾ ਸੂਟ ਹੈ, ਬਿਲਕੁਲ ਪਿਓਰ ਕਾਟਨ ਸਟੱਫ ਰਹੂਗਾ ਜੀ, ਕਿਸੇ ਤਰ੍ਹਾਂ ਦਾ ਕੋਈ ਮਿਕਸ ਸਟੱਫ ਨਹੀਂ ਰਹਿਣਾ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਆਫ ਵਾਈਟ ਦੇ ਵਿੱਚ ਬਾਟਮ। ਚੈੱਕ ਕਰੋ ਜੀ, ਇਹ ਬਾਟਮ ਰਹਿਣ ਵਾਲੀ ਹੈ ਆਫ ਵਾਈਟ ਦੇ ਵਿੱਚ ਤੇ ਬਿਲਕੁਲ ਪਿਓਰ ਕਾਟਨ ਸਟੱਫ ਹੈ। ਕਲਰ ਡਲ ਆ ਰਿਹਾ, ਕਲਰ ਹੈਗਾ ਲਾਈਟ ਜਿਹਾ ਫਰੋਜ਼ੀ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਤੇ ਨਾਲ ਅਸੀਂ ਲੈ ਕੇ ਆਏ ਦੁਪੱਟਾ ਕੋਟੇ ਡੋਰੀਏ ਦਾ ਵਿਦ ਆਰੀ ਵਰਕ ਦੇ ਨਾਲ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਦੇਖੋ ਜੀ, ਗਰਲਿਸ਼ ਲੁੱਕ ਵਾਲੇ ਸੂਟ ਰਹਿਣਗੇ, ਆਰੀ ਵਰਕ ਹੋਇਆ ਜੀ ਦੁਪੱਟੇ ਉੱਪਰ, ਦੇਖ ਸਕਦੇ ਹੋ ਤੁਸੀਂ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਬਿਲਕੁਲ ਸੌਫਟ ਦੁਪੱਟਾ, ਕੋਈ ਹਾਰਡ ਦੁਪੱਟਾ ਨਹੀਂ ਹੈ। ਤੇ ਪ੍ਰਾਈਸ ਸਿਰਫ ਇਹਦੀ 600 ਰੁਪਏ ਰਹਿਣ ਵਾਲੀ ਹੈ ਜੀ। ਅੱਜ ਦੇ ਸੂਟਾਂ ਦੀ ਪ੍ਰਾਈਸ ਰਹੂਗੀ 600 ਰੁਪਏ। ਬਹੁਤ ਹੀ ਪਿਆਰੇ ਜਿਹੇ ਸੂਟ ਗਰਲਿਸ਼ ਲੁੱਕ ਦੇ ਵਿੱਚ ਡੇਲੀ ਵੇਅਰ ਲਈ ਤੁਸੀਂ ਬਾਏ ਕਰ ਸਕਦੇ ਹੋ ਜੀ। ਕਲਰ ਡਲ ਆ ਰਿਹਾ ਤੇ ਪਰ ਕਲਰ ਬੜਾ ਪਿਆਰਾ ਜਿਹਾ ਜੀ। ਪਿਕ ਤੁਹਾਨੂੰ ਦਿਖਾਵਾਂਗੀ ਲੁੱਕ ਕਿੱਦਾਂ ਦੀ ਆਣੀ ਹੈ ਸੂਟ ਦੀ, ਦੇਖ ਸਕਦੇ ਹੋ। ਐਦਾਂ ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਦੇਖੋ ਜੀ, ਕਲਰ ਤੁਹਾਨੂੰ ਦੂਰ ਤੋਂ ਦਿਖਾ ਦਿੰਨੇ ਆ ਕਿਹੜੇ ਵਾਲਾ ਕਲਰ ਹੈ। ਕਲਰ ਬੜਾ ਪਿਆਰਾ, ਹੁਣ ਇਹ ਵਾਲਾ ਕਲਰ ਬਿਲਕੁਲ ਸਹੀ ਆ ਰਿਹਾ ਜੀ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਅੱਜ ਦੇ ਸੂਟ ਸਿਰਫ ਆਫਰ ਵਿੱਚ ਰਹਿਣ ਵਾਲੇ ਆ, ਬਹੁਤ ਹੀ ਪਿਆਰੇ ਜਿਹੇ ਕਲਰ ਰਹਿਣਗੇ। ਇਸ ਤੋਂ ਅਗਲਾ ਦੇਖੋ ਜੀ, ਇਹਦੀ ਪ੍ਰਿੰਟਿੰਗ ਦੇਖ ਸਕਦੇ ਹੋ, ਬਹੁਤ ਪਿਆਰੀ ਪ੍ਰਿੰਟਿੰਗ ਰਹਿਣ ਵਾਲੀ ਹੈ। ਸੂਟ ਦੇਖੋ ਜੀ, ਬੜੇ ਸੋਹਣੇ ਜਿਹੇ ਤੁਹਾਡੇ ਵਾਸਤੇ ਲੈ ਕੇ ਆਏ ਅੱਜ ਅਸੀਂ। ਦੇਖੋ, ਇਹ ਵਾਲੀ ਰਹੂਗੀ ਸ਼ਰਟ, ਬੜੀ ਪਿਆਰੀ ਜੀ, ਬਿਲਕੁਲ ਪਿਓਰ ਕਾਟਨ ਹੈ, ਕੋਈ ਮਿਕਸ ਸਟੱਫ ਨਹੀਂ ਹੈ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਆਫ ਵਾਈਟ ਬਾਟਮ। ਦੇਖੋ ਜੀ, ਇਹ ਵਾਲੀ ਰਹੂਗੀ ਆਫ ਵਾਈਟ ਦੇ ਵਿੱਚ ਬਾਟਮ ਤੇ ਇਹ ਵਾਲੀ ਰਹੂਗੀ ਸ਼ਰਟ ਜੀ। ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਬਿਲਕੁਲ ਪਿਓਰ ਕਾਟਨ ਸਟੱਫ ਦਾ ਰਹਿਣ ਵਾਲਾ। ਤੇ ਨਾਲ ਲੈ ਕੇ ਆਏ ਆ ਕੋਟੇ ਡੋਰੀਏ ਦਾ ਦੁਪੱਟਾ ਵਿਦ ਆਰੀ ਵਰਕ, ਟੂ ਸਾਈਡ ਆਰੀ ਵਰਕ ਹੋਇਆ, ਦੁਪੱਟੇ ਦੇ ਵਿੱਚ ਵੀ ਆਰੀ ਵਰਕ ਹੋਇਆ। ਦੇਖੋ ਜੀ, ਦੇਖ ਸਕਦੇ ਹੋ ਤੁਸੀਂ, ਦੁਪੱਟੇ ਉੱਪਰ ਆਰੀ ਵਰਕ ਹੋਇਆ ਜੀ। ਬੜੇ ਪਿਆਰੇ ਜਿਹੇ ਆ, ਡੇਲੀ ਵੇਅਰ ਦੇ ਲਈ ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਜੀ। ਦੇਖੋ ਜੀ, ਠੀਕ ਹੈ ਜੀ, ਪ੍ਰਾਈਸ ਅੱਜ ਦੀ ਰਹਿਣ ਵਾਲੀ ਹੈ ਸਿਰਫ 600 ਰੁਪਏ। 600 ਦੇ ਵਿੱਚ ਤੁਸੀਂ ਇਹ ਵਾਲੇ ਬੜੇ ਪਿਆਰੇ ਜਿਹੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ।
ਇਹ ਵਾਲਾ ਕਲਰ ਦੇਖੋ ਜੀ, ਡਾਰਕ ਗ੍ਰੇ ਜਿਹੀ ਸ਼ੇਡ ਚ ਆਊਗਾ, ਬੜਾ ਪਿਆਰਾ ਜਿਹਾ ਕਲਰ ਹੈ ਜੀ ਇਹ ਵੀ। ਦੇਖੋ, ਇੱਕ ਇਹ ਵਾਲਾ ਕਲਰ ਆਊਗਾ। ਪ੍ਰਿੰਟ ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਬਾਟਮ ਰਹੂਗੀ ਜੀ OFF WHITE, ਦੇਖ ਸਕਦੇ ਹੋ ਜੀ, ਬਾਟਮ OFF WHITE ਰਹਿਣ ਵਾਲੀ ਹੈ। ਦੁਪੱਟਾ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਦੁਪੱਟਾ ਆਉਣਾ। ਲੁੱਕ ਤੁਸੀਂ ਦੇਖੋ ਜੀ ਸੂਟ ਦੀ, ਐਦਾਂ ਦੀ ਲੁੱਕ ਆਣੀ ਹੈ। ਪ੍ਰਿੰਟਿੰਗ ਦੇਖੋ ਜੀ, ਐਦਾਂ ਸ਼ਰਟ ਦੀ ਪ੍ਰਿੰਟਿੰਗ ਰਹਿਣੀ ਹੈ। ਤੇ ਇਹ ਵਾਲਾ ਰਹੂਗਾ ਜੀ ਦੁਪੱਟਾ। ਦੇਖੋ, ਚੈੱਕ ਕਰੋ, ਬਹੁਤ ਪਿਆਰਾ ਜਿਹਾ ਦੁਪੱਟਾ ਕੋਟੇ ਡੋਰੀਏ ਦੇ ਵਿੱਚ, ਪੂਰੀ ਆਰੀ ਵਰਕ ਹੋਈ ਹੈ ਦੁਪੱਟੇ ਦੇ ਉੱਪਰ, ਬਿਲਕੁਲ ਸੌਫਟ ਦੁਪੱਟਾ। ਐਦਾਂ ਦਾ ਕੋਈ ਦੁਪੱਟਾ ਨਹੀਂ ਹੈਗਾ ਤੁਹਾਡੇ ਉੱਪਰ ਵੇਅਰ ਨਹੀਂ ਹੋਣਾ, ਬਿਲਕੁਲ ਸੌਫਟ ਦੁਪੱਟਾ ਰਹੂਗਾ ਜੀ। ਦੇਖੋ ਜੀ, ਆਰੀ ਵਰਕ ਹੋਇਆ ਦੁਪੱਟੇ ਉੱਪਰ, ਚੈੱਕ ਕਰੋ। ਤੇ ਸ਼ਰਟ ਦੇਖੋ ਜੀ, ਬੜੀ ਪਿਆਰੀ ਜੀ ਸ਼ਰਟ ਦਾ ਡਿਜ਼ਾਈਨ ਰਹਿਣ ਵਾਲਾ। ਅੱਜ ਦੀ ਪ੍ਰਾਈਸ ਸਿਰਫ 600। ਦੇਖੋ ਜੀ, ਬਹੁਤ ਸੋਹਣਾ ਮੌਕਾ, ਇਸ ਤੋਂ ਵਧੀਆ ਮੌਕਾ ਨਹੀਂ ਤੁਹਾਨੂੰ ਮਿਲ ਸਕਦਾ। ਅੱਜ ਵੀ ਇਹ ਸੂਟ ਲੈ ਕੇ ਆ ਆਫਰ ਵਿੱਚ, ਨਾਲੇ ਫੈਂਸੀ ਸੂਟ ਹੈ, ਗਰਲਿਸ਼ ਲੁੱਕ ਦੇ ਵਿੱਚ ਰਹਿਣੇ ਆ ਜੀ, ਜਿੱਦਾਂ ਦੇ ਮਰਜ਼ੀ ਰੈਡੀ ਕਰ ਲਓ। ਦੇਖੋ ਜੀ, ਇੱਕ ਇਹ ਵਾਲਾ ਕਲਰ ਦੇਖੋ ਜੀ, ਨਿਓਨ ਮਹਿੰਦੀ ਜਿਹੇ ਕਲਰ ਵਿੱਚ ਆਊਗਾ। ਇਹ ਵਾਲੀ ਰਹੂਗੀ ਜੀ ਇਹਨਾਂ ਨਾਲ ਬਾਟਮ, ਠੀਕ ਹੈ ਜੀ, ਬਿਲਕੁਲ ਸੌਫਟ, ਬਾਟਮ ਦਾ ਸਟੱਫ ਵੀ ਬਿਲਕੁਲ ਸੌਫਟ ਹੈ। ਤੇ ਇਹ ਵਾਲਾ ਰਹੂਗਾ ਜੀ ਦੁਪੱਟਾ, ਤੇ ਐਦਾਂ ਨਾਲ ਰਹਿਣ ਵਾਲੀ ਹੈ ਜੀ ਬਾਟਮ OFF WHITE ਦੀ। ਤੇ ਦੁਪੱਟਾ ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਇਹ ਵਾਲਾ ਆਊਗਾ ਜੀ ਦੁਪੱਟਾ, ਚੈੱਕ ਕਰੋ ਦੁਪੱਟੇ ਦੀ ਲੁੱਕ ਤੇ ਸੂਟ ਦੀ ਲੁੱਕ ਦੇਖੋ ਜੀ ਕਿੱਦਾਂ ਆਣੀ ਹੈ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ ਇਹ, ਦੇਖ ਸਕਦੇ ਹੋ ਜੀ। ਦੇਖੋ ਜੀ, ਦੁਪੱਟਾ ਦੇਖੋ ਜੀ, ਕਿੰਨਾ ਪਿਆਰਾ ਬਣਿਆ ਦੁਪੱਟਾ। ਦੇਖੋ ਦੁਪੱਟਾ ਕਿੰਨਾ ਪਿਆਰਾ ਬਣਿਆ, ਬਿਲਕੁਲ ਸੌਫਟ ਦੁਪੱਟਾ। ਤੇ ਪ੍ਰਾਈਸ ਤੁਹਾਨੂੰ ਮਿਲ ਰਹੀ ਹੈ ਸਿਰਫ 600 ਦੇ ਵਿੱਚ। ਦੇਖੋ ਜੀ, ਅੱਜ ਸੁਨਹਿਰੀ ਮੌਕਾ ਆਫਰ ਵਿੱਚ ਲਾਏ ਆ ਜੀ ਸੂਟ ਅੱਜ ਵਾਲੇ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਜੈਨੂਅਲ ਜੀ ਪ੍ਰਾਈਸ ਰਹਿਣ ਵਾਲੀ ਇਹਨਾਂ ਸੂਟਾਂ ਦੀ, ਬਿਲਕੁਲ ਕਾਟਨ ਸਟੱਫ ਹੈ ਜੀ, ਠੀਕ ਹੈ ਜੀ। ਅਗਲਾ ਕਲਰ ਚੈੱਕ ਕਰੋ, ਕਲਰ ਤੁਹਾਨੂੰ ਬਹੁਤ ਹੀ ਪਿਆਰੇ ਜਿਹੇ ਮਿਲਣ ਵਾਲੇ। ਦੇਖੋ, ਆ ਵੀ ਕਲਰ ਬੜਾ ਪਿਆਰਾ ਜਿਹਾ, ਡਾਰਕ ਪਿਸਤਾ ਸ਼ੇਡ ਦੇ ਵਿੱਚ ਆਊਗਾ ਜੀ, ਨਾਲ ਹੀ OFF WHITE ਤੁਹਾਨੂੰ ਮਿਲੂਗੀ ਇਹਨਾਂ ਨਾਲ ਬਾਟਮ। ਦੇਖੋ ਜੀ, ਸ਼ਰਟ ਦਾ ਪ੍ਰਿੰਟ ਦੇਖੋ ਕਿੰਨਾ ਪਿਆਰਾ, ਐਦਾਂ ਰਹਿਣੀ ਹੈ ਇਹਦੇ ਨਾਲ OFF WHITE bottom. Dupatta check ਕਰੋ ਜੀ, ਐਦਾਂ ਹੀ ਇਹਦੇ ਨਾਲ ਰਹਿਣਾ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ, ਦੇਖ ਸਕਦੇ ਹੋ ਜੀ। ਦੁਪੱਟੇ ਦੀ ਲੁੱਕ ਦੇਖੋ ਜੀ, ਬਹੁਤ ਹੀ ਪਿਆਰੀ ਜੀ ਦੁਪੱਟੇ ਦੀ ਲੁੱਕ ਹੈ। ਤੁਹਾਨੂੰ ਪਹਿਲਾਂ ਦੁਪੱਟਾ ਖੋਲ ਕੇ ਦਿਖਾਇਆ ਜੀ ਕਿੱਦਾਂ ਦਾ ਦੁਪੱਟਾ ਆਣਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹੂਗਾ। ਦੇਖੋ ਜੀ, ਪੂਰਾ ਆਰੀ ਵਰਕ ਹੋਇਆ ਦੁਪੱਟੇ ਉੱਪਰ। ਕਲਰ ਵੀ ਚੈੱਕ ਕਰੋ, ਸੂਟ ਦਾ ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। ਤੇ ਸੂਟ ਦੀ ਲੁੱਕ ਦੇਖ ਸਕਦੇ ਹੋ ਕਿੱਦਾਂ ਆਣੀ ਹੈ, ਐਦਾਂ ਆਉਣੀ ਹੈ ਪਿਆਰੀ ਜੀ ਲੁੱਕ ਸੂਟ ਦੀ, ਠੀਕ ਹੈ ਜੀ।
ਅਗਲਾ ਸੂਟ ਚੈੱਕ ਕਰੋ ਜੀ, ਇਹ ਹੋਗਾ ਮੋਰ ਪੰਖੀਆ ਕਲਰ। ਦੇਖੋ ਜੀ, ਕਲਰ ਆ ਰਿਹਾ ਡਲ, ਪਰ ਬਹੁਤ ਪਿਆਰਾ ਕਲਰ ਹੈ। ਦੂਰ ਤੋਂ ਦਿਖਾ ਦਾਂਗੇ ਜੀ ਕਲਰ ਦੀ ਲੁੱਕ ਕਿੱਦਾਂ ਦੀ ਹੈ। ਦੇਖੋ ਜੀ, ਐਦਾਂ ਦਾ ਸੂਟ ਹੈ, ਮੋਰ ਪੰਖੀਆ ਕਲਰ ਹੈ ਜੀ ਇਹ। ਦੇਖੋ, ਇਹ ਵਾਲਾ ਕਲਰ ਹੈ ਤੇ ਦੁਪੱਟਾ ਆਊਗਾ ਜੀ ਐਦਾਂ ਆਰੀ ਵਰਕ ਵਾਲਾ। ਦੇਖੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਦੁਪੱਟਾ ਦਿਖਾਵਾਂਗੇ ਤੁਹਾਨੂੰ, ਮੋਰ ਪੰਖੀਆ ਕਲਰ ਹੈ, ਬਹੁਤ ਹੀ ਪਿਆਰਾ, ਵਾਈਟ ਬਾਟਮ ਰਹਿਣ ਵਾਲੀ ਹੈ। ਦੇਖੋ ਜੀ, ਦੁਪੱਟੇ ਦੀ ਲੁੱਕ ਦੇਖੋ ਜੀ ਕਿੱਦਾਂ, ਬਹੁਤ ਪਿਆਰੀ ਲੁੱਕ ਹੈ ਦੁਪੱਟੇ ਦੀ। ਪ੍ਰਾਈਸ ਸਿਰਫ 600 ਰੁਪਏ। ਠੀਕ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਤੁਹਾਨੂੰ ਪਤਾ ਜੀ, ਸਾਡਾ ਘੰਟੇ ਦੇ ਵਿੱਚ ਹੀ ਸਟਾਕ ਕਲੀਅਰ ਹੋ ਜਾਂਦਾ ਤੇ ਜਲਦੀ ਜਲਦੀ ਜਿਹਨੇ ਵੀ ਸੂਟ ਲੈਣਾ ਹੁੰਦਾ, ਜਲਦੀ ਜਲਦੀ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਬਹੁਤ ਸਾਰੀਆਂ ਮੇਰੀਆਂ ਭੈਣਾਂ ਰਹਿ ਜਾਂਦੀਆਂ। ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ ਇਹਦੇ ਵਿੱਚ। ਦੇਖੋ ਜੀ, ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਇਹਦੀ ਬਾਟਮ ਚੈੱਕ ਕਰੋ, ਇਹ ਵਾਲੀ ਆਊਗੀ ਬਾਟਮ ਜੀ। ਦੇਖੋ, ਇਹ ਬਾਟਮ ਆਊਗੀ ਜੀ। ਇਹ ਵਾਲਾ ਰਹੂਗਾ ਜੀ ਦੁਪੱਟਾ, ਆਰੀ ਵਰਕ ਵਾਲਾ ਰਹੂਗਾ ਦੁਪੱਟਾ। ਦੁਪੱਟੇ ਦੀ ਲੁੱਕ ਦੇਖੋ ਜੀ ਕਿੰਨੀ ਪਿਆਰੀ ਹੈ, ਬਹੁਤ ਹੀ ਪਿਆਰੀ ਜੀ ਲੁੱਕ ਹੈ ਦੁਪੱਟੇ ਦੀ। ਪ੍ਰਾਈਸ ਸਿਰਫ ਤੁਹਾਨੂੰ ਮਿਲਣ ਵਾਲਾ 600 ਰੁਪਏ। ਦੇਖੋ ਜੀ, ਦੁਪੱਟਾ ਚੈੱਕ ਕਰ ਸਕਦੇ ਹੋ। ਦੇਖੋ, ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਜੀ। ਅੱਜ ਦੀ ਪ੍ਰਾਈਸ ਸਿਰਫ 600 ਰੁਪਏ, ਠੀਕ ਹੈ। ਸ਼ਿਪਿੰਗ ਚਾਰਜ ਐਕਸਟਰਾ ਰਹਿਣ ਵਾਲਾ ਜੀ। ਕਈ ਮੇਰੀਆਂ ਭੈਣਾਂ ਪੁੱਛਦੀਆਂ ਵੀ ਸ਼ਿਪਿੰਗ ਚਾਰਜ ਕੀ ਹੈ। ਸ਼ਿਪਿੰਗ ਚਾਰਜ ਐਕਸਟਰਾ ਰਹੂਗਾ, ਤੁਹਾਨੂੰ 50 ਰੁਪੀਜ਼ ਵਨ ਸੂਟ ਦੇ ਪੈਣੇ ਆ ਜੀ ਸ਼ਿਪਿੰਗ ਚਾਰਜ ਦੇ। ਜੇਕਰ ਤੁਸੀਂ ਦੋ ਸੂਟ ਲੈ ਰਹੇ ਹੋ ਤਾਂ 70 ਰੁਪੀਜ਼ ਪੈਣੇ ਆ, ਜੇ ਤਿੰਨ ਲੈ ਰਹੇ ਹੋ ਤਾਂ 80 ਰੁਪੀਜ਼ ਪੈਣੇ ਆ, ਠੀਕ ਹੈ ਜੀ। All India shipping charge same ਰਹਿਣ ਵਾਲਾ, ਜਿੱਥੇ ਮਰਜ਼ੀ ਮੰਗਾਓ, ਆਲ ਇੰਡੀਆ ਮੰਗਾਓ, ਸੇਮ ਚਾਰਜ ਰਹੂਗਾ ਜੀ ਸ਼ਿਪਿੰਗ, ਠੀਕ ਹੈ ਜੀ। ਵਨ ਸੂਟ ਦਾ ਤੁਹਾਨੂੰ ਚਾਰਜ ਪੈਣ ਵਾਲਾ ਜੀ ਸਿਰਫ 50 ਰੁਪੀਸ, ਠੀਕ ਹੈ ਜੀ। ਇਸ ਤੋਂ ਅੱਗੇ ਅਸੀਂ ਦੁਪੱਟਾ ਆਫਰ ਵਿੱਚ ਲਾਇਆ ਅੱਜ। ਇਹ ਮੂੰਗਾ ਸਿਲਕ ਦੇ ਵਿੱਚ ਦੁਪੱਟਾ ਰਹਿਣ ਵਾਲਾ, ਚੈੱਕ ਕਰੋ ਜੀ। ਅੱਜ ਤੁਹਾਨੂੰ ਦੁਪੱਟਾ 250 ਵਾਲਾ ਸਿਰਫ 200 ਦੇ ਵਿੱਚ ਮਿਲੂਗਾ। ਬਿਲਕੁਲ ਸੌਫਟ ਦੁਪੱਟਾ, ਦੇਖੋ ਜੀ, ਬਿਲਕੁਲ ਸੌਫਟ ਦੁਪੱਟਾ ਤੇ ਇਹ 200 250 ਵਾਲਾ ਦੁਪੱਟਾ ਤੁਹਾਨੂੰ ਸਿਰਫ 200 ਦੇ ਵਿੱਚ ਮਿਲ ਰਿਹਾ ਜੀ। ਤੇ ਤੁਹਾਨੂੰ ਦਿਖਾਣੇ ਆ ਜੀ ਤੇ ਦੁਪੱਟਾ ਡਾਈ ਹੋ ਕੇ ਕਿੱਦਾਂ ਦਾ ਬਣਦਾ। ਦੇਖੋ ਜੀ, ਇਹ ਵਾਲਾ ਦੁਪੱਟਾ ਸੀ, ਇਹ ਡਾਈ ਹੋਇਆ, ਬੜਾ ਪਿਆਰਾ ਜਿਹਾ ਦੁਪੱਟਾ, ਚੈੱਕ ਕਰੋ। ਬਿਲਕੁਲ ਸੌਫਟ ਦੁਪੱਟਾ, ਮੁਲਾਇਮ ਸੌਫਟ ਦੁਪੱਟਾ ਰਹਿਣ ਵਾਲਾ ਜੀ। ਦੇਖੋ ਜੀ, ਐਦਾਂ ਡਾਈ ਹੋ ਕੇ ਇਹਦੀ ਲੁੱਕ ਆਂਦੀ ਦੁਪੱਟੇ ਦੀ ਤੇ ਲਿਆ ਬਿਲਕੁਲ ਹਲਕਾ ਲਾਈਟ weight ਦੁਪੱਟਾ ਰਹੂਗਾ ਜੀ, ਸੌਫਟ, ਗਰਮੀ ਦੇ ਵਿੱਚ ਵੇਅਰ ਕਰਨ ਵਾਸਤੇ। ਅੱਜ ਇਹਦੀ ਪ੍ਰਾਈਸ ਸਿਰਫ 200 ਰੁਪਏ ਰਹਿਣ ਵਾਲੀ ਆ। ਮੂੰਗਾ ਸਿਲਕ ਦੇ ਵਿੱਚ ਦੁਪੱਟਾ ਇਹ, ਠੀਕ ਹੈ ਜੀ। 200 ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲੀ ਇਹਦੀ ਪ੍ਰਾਈਸ ਮਿਲੂਗੀ ਜੀ ਦੁਪੱਟੇ ਦੀ। ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਜੀ ਬਾਟਮ, ਚਿਕਨ ਵਰਕ ਦੀਆਂ ਬਾਟਮ ਸਾਡੇ ਕੋਲੇ ਦੁਬਾਰਾ ਜਿਹੜੇ ਆ ਚੁੱਕੇ ਆ ਜੀ ਇਹਦੇ ਲੰਪ, ਤੇ ਕਾਫੀ ਰੀਸਟਾਕ ਕਰਤੇ ਆ ਜੀ ਅਸੀਂ, ਤੇ ਕਾਫੀ ਮੇਰੀਆਂ ਭੈਣਾਂ ਨੂੰ ਪਸੰਦ ਵੀ ਹੈ, ਠੀਕ ਹੈ ਜੀ। ਇਹਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ, ਇੱਕ ਸਾਡੇ ਕੋਲੇ ਇਹ ਵਾਲੀ ਬਾਟਮ ਹੈ, ਚੈੱਕ ਕਰੋ ਜੀ, ਠੀਕ ਹੈ ਜੀ। ਇਹ ਬਾਟਮ ਦਾ ਪ੍ਰਾਈਸ 400 ਰੁਪਏ ਰਹਿਣ ਵਾਲਾ ਹੈ।
ਠੀਕ ਹੈ ਜੀ, ਅੱਜ ਇਸ ਬਾਟਮ ਦਾ ਪ੍ਰਾਈਸ 400। ਇੱਕ ਤੁਹਾਨੂੰ ਇਹਦੇ ਵਿੱਚ ਇਹ ਵਾਲਾ ਡਿਜ਼ਾਈਨ ਮਿਲੂਗਾ। ਦੇਖੋ ਜੀ, ਇਹ ਵਾਲੀ ਬਾਟਮ ਦਾ ਪ੍ਰਾਈਸ ਵੀ 400 ਰੁਪਏ ਰਹਿਣ ਵਾਲਾ ਹੈ। ਠੀਕ ਹੈ ਜੀ, ਇੱਕ ਤੁਹਾਨੂੰ ਮਿਲੂਗੀ ਵਾਈਟ ਬਾਟਮ, ਚੈੱਕ ਕਰੋ, ਵਾਈਟ ਬਾਟਮ ਮਿਲੂਗੀ ਜੀ। ਦੇਖੋ, ਇਹ ਵੱਡੇ ਪਣੇ ਚ ਆਊਗੀ, ਇਹਦਾ ਪ੍ਰਾਈਸ ਵੀ 400 ਰੁਪਏ ਰਹਿਣ ਵਾਲਾ। ਵੱਡੇ ਪਣੇ ਦੀ ਬਾਟਮ ਹੈ ਜੀ, 2 ਮੀਟਰ ਮਿਲੂਗੀ ਤੁਹਾਨੂੰ ਇਹ। ਠੀਕ ਹੈ ਜੀ, ਇਹਦਾ ਪ੍ਰਾਈਸ ਵੀ 400 ਰੁਪਏ ਰਹਿਣ ਵਾਲਾ, ਵਾਈਟ ਦੇ ਵਿੱਚ ਰਹੂਗੀ ਜੀ, ਬਹੁਤ ਸੌਫਟ ਸਟੱਫ ਰਹਿਣ ਵਾਲਾ। ਇਹ ਵਾਲੀਆਂ ਬਾਟਮਾਂ ਜੀ ਰਹਿਣ ਵਾਲੀਆਂ ਜੀ KORA ਕੋਟਨ ਦੇ ਵਿੱਚ, ਇਹ ਬਿਲਕੁਲ ਪਿਓਰ ਕਾਟਨ ਸਟੱਫ ਵਿੱਚ, ਬਿਲਕੁਲ ਸੌਫਟ ਮੁਲਾਇਮ। ਠੀਕ ਹੈ ਜੀ, ਤੁਹਾਨੂੰ ਇਹਦੇ ਵਿੱਚ ਸ਼ਰਟ ਪੀਸ ਵੀ ਦਿਖਾ ਦਿੰਦੇ ਆ ਜੇ ਕਿਸੇ ਨੇ ਲੈਣੇ ਆ ਜੀ। ਦੇਖੋ, ਇਹ ਵਾਲੀ ਬਾਟਮ ਨਾਲ ਇਹ ਵਾਲਾ ਸ਼ਰਟ ਪੀਸ ਲੈ ਸਕਦੇ ਹੋ ਸਾਡੇ ਕੋਲੋਂ, ਚੈੱਕ ਕਰੋ ਜੀ। ਠੀਕ ਹੈ ਜੀ, ਇਹ ਵਾਲੇ ਇਸ ਬਾਟਮ ਨਾਲ ਵੀ ਲੈ ਸਕਦੇ ਹੋ, OFF WHITE bottom ਦੇ ਨਾਲ ਵੀ ਲੈ ਸਕਦੇ ਹੋ ਤੇ ਇਹ ਵਾਲਾ ਸ਼ਰਟ ਪੀਸ ਵੀ ਲੈ ਸਕਦੇ ਹੋ। ਦੇਖੋ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ, ਇਹ ਵਾਲਾ ਸ਼ਰਟ ਪੀਸ ਵੀ ਤੁਸੀਂ ਲੈ ਸਕਦੇ ਹੋ ਜੀ। ਠੀਕ ਹੈ, ਤੁਹਾਨੂੰ ਕਈ ਸ਼ਰਟ ਪੀਸ ਦਿਖਾਵਾਂਗੇ। ਠੀਕ ਹੈ, ਜਿਹੜਾ ਵੀ ਤੁਹਾਨੂੰ ਸ਼ਰਟ ਪੀਸ ਪਸੰਦ ਆਉਂਦਾ ਲੈ ਸਕਦੇ ਹੋ। ਬਾਟਮ ਤੁਹਾਨੂੰ 400 ਦੀ ਪੈਣ ਵਾਲੀ ਹੈ, ਸ਼ਰਟ ਪੀਸਾਂ ਦੀ ਪ੍ਰਾਈਸ ਅਲੱਗ ਤੋਂ ਰਹੂਗੀ। ਇਹ ਵਾਲਾ ਸ਼ਰਟ ਪੀਸ ਤੁਹਾਨੂੰ 250 ਦਾ ਪੈਣ ਵਾਲਾ, ਇਹ 300 ਦਾ ਪੈਣ ਵਾਲਾ ਜੀ। ਠੀਕ ਹੈ ਜੀ, ਇਹ ਦਾਸ ਬ੍ਰਾਂਡ ਦਾ ਰਹੂਗਾ। ਇਹ ਵਾਲਾ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਸ਼ਰਟ ਪੀਸ ਹੈ, ਇਹ ਵੀ ਲੈ ਸਕਦੇ ਹੋ ਤੁਸੀਂ ਇਹ ਵਾਲੀ ਬਾਟਮ ਦੇ ਨਾਲ, ਤੇ ਇਹ ਵਾਲਾ ਸ਼ਰਟ ਪੀਸ ਵੀ ਲੈ ਸਕਦੇ ਹੋ ਜੀ। ਦੇਖੋ, ਚੈੱਕ ਕਰੋ, ਬਹੁਤ ਪਿਆਰੀ ਜੀ ਮੈਚਿੰਗ ਰਹਿਣੀ ਇਹਨਾਂ ਦੀ। ਦੇਖੋ ਜੀ, ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇਹ ਵਾਲੇ ਸਾਡੇ ਕੋਲੇ KORA ਕੋਟਨ ਦੇ ਵਿੱਚ ਪਲਾਜ਼ੋ ਵੀ ਹੈਗੇ ਆ ਜੀ, ਲੈਸਸ ਲਗਾ ਕੇ ਬੜੀ ਸੋਹਣੀ ਡਿਜ਼ਾਈਨਿੰਗ ਹੈ, ਇਹ ਵੀ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ, ਇਹ ਵਾਲਾ ਪਲਾਜ਼ੋ ਵੀ ਤੁਹਾਨੂੰ 400 ਦਾ ਪੈਣ ਵਾਲਾ। ਚੈੱਕ ਕਰੋ ਜੀ, ਇੱਕ ਇਹ ਵਾਲਾ, ਇੱਕ ਲਾਸਟ ਪਲਾਜ਼ੋ ਬਚਿਆ ਸਾਡੇ ਕੋਲ, ਇੱਕ ਪੀਸ ਹੀ ਬਚਿਆ ਜੀ ਇਹ ਵਾਲਾ, ਚੈੱਕ ਕਰੋ, ਬੜਾ ਪਿਆਰਾ ਜਿਹਾ ਪੀਸ ਹੈ। ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਹੈ, ਇਹ ਵੀ ਇੱਕ ਲਾਸਟ ਪੀਸ ਹੈ ਜੀ ਸਾਡੇ ਕੋਲੇ। ਸਿਰਫ 400 ਦਾ ਤੁਹਾਨੂੰ ਪਲਾਜ਼ੋ ਪੈਣ ਵਾਲਾ। ਕਾਫੀ ਲੰਪ ਆਈ ਸੀ ਸਾਡੇ ਕੋਲੇ ਜੀ ਇਹਨਾਂ ਪਲਾਜ਼ੋ ਦੇ, ਕਾਫੀ ਮੇਰੀਆਂ ਭੈਣਾਂ ਪਸੰਦ ਵੀ ਕਰ ਰਹੀਆਂ। ਇਹਦੇ ਨਾਲ ਵੀ ਤੁਸੀਂ ਕਈ ਤਰ੍ਹਾਂ ਦੇ ਸ਼ਰਟ ਪੀਸ ਮੈਚਿੰਗ ਕਰਕੇ ਲੈ ਸਕਦੇ ਹੋ ਜੀ ਸਾਡੇ ਕੋਲੋਂ। ਦੇਖੋ ਜੀ, ਇਹਨਾਂ ਦੇ ਨਾਲ ਇਹ ਵਾਲਾ ਸ਼ਰਟ ਪੀਸ ਲਗਾ ਲਓ, ਬਹੁਤ ਪਿਆਰੀ ਮੈਚਿੰਗ ਰਹਿਣੀ ਹੈ ਇਹਨਾਂ ਦੀ। ਠੀਕ ਹੈ ਜੀ, ਇਹ ਵਾਲੇ ਸ਼ਰਟ ਪੀਸ ਵੀ ਲੈ ਸਕਦੇ ਹੋ। ਦੇਖੋ ਜੀ, ਚੈੱਕ ਕਰੋ, 400 ਦਾ ਤੁਹਾਨੂੰ ਪਲਾਜ਼ੋ ਪੈਣ ਵਾਲਾ, 400 ਦੀ ਹੀ ਬਾਟਮ ਪੈਣ ਵਾਲੀ ਹੈ। ਦੇਖੋ ਜੀ, ਠੀਕ ਹੈ ਜੀ, ਬਹੁਤ ਪਿਆਰੀ ਜੀ ਮੈਚਿੰਗ ਰਹਿਣੀ ਇਹਨਾਂ ਦੀ। ਕੋਈ ਵੀ ਸ਼ਰਟ ਪੀਸ ਲਗਾ ਲਓ, ਇਹ ਵਾਲਾ ਵੀ ਲਗਾ ਸਕਦੇ ਹੋ ਗ੍ਰੇ ਦੇ ਵਿੱਚ। ਦੇਖੋ ਜੀ, ਗ੍ਰੇ ਦੇ ਵਿੱਚ ਲਗਾ ਲਓ, ਪਲਾਜ਼ੋ ਦੇ ਨਾਲ ਲਗਾ ਲਓ ਜਾਂ ਬਾਟਮਾਂ ਜੀ ਇਹਨਾਂ ਦੇ ਨਾਲ ਲਗਾ ਲਓ। ਦੇਖੋ ਜੀ, ਇਹ ਵਾਲਾ ਵੀ ਲੈ ਸਕਦੇ ਹੋ ਜੀ ਤੁਸੀਂ। ਕਾਫੀ ਤਰ੍ਹਾਂ ਦੇ ਦਿਖਾਵਾਂਗੇ ਤੁਹਾਨੂੰ ਸ਼ਰਟ ਪੀਸ। ਇਹ ਵਾਲਾ ਦੇਖੋ ਜੀ, ਇਹ ਵੀ ਲੈ ਸਕਦੇ ਹੋ। ਠੀਕ ਹੈ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇਹ ਵਾਲੀ ਬਾਟਮ। ਇਹ ਤੁਸੀਂ ਐਦਾਂ ਦੀ ਤੁਹਾਡੇ ਕੋਲੇ ਮਸਟਰਡ ਕਲਰ ਦਾ ਸ਼ਰਟ ਪੀਸ ਹੈ ਜੀ, ਜਾਂ ਇਹਦੀ ਸ਼ਰਟ ਬਣਾ ਲਓ, ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ। ਇਹਦੀ ਸ਼ਰਟ ਬਣਾ ਲਓ, ਬਹੁਤ ਸੋਹਣੀ ਲੁੱਕ ਆਉਂਦੀ ਹੈ ਜੀ। ਸ਼ਰਟ ਬਣਦੀ ਹੈ ਜਦੋਂ ਸ਼ਾਰਟ, ਠੀਕ ਹੈ ਜੀ, ਸ਼ਾਰਟ ਸ਼ਰਟ ਬਣਦੀ ਹੈ, ਬਹੁਤ ਪਿਆਰੀ ਲੁੱਕ ਆਉਂਦੀ ਹੈ ਜੀ ਇਹਦੀ ਵਾਲੀ। ਠੀਕ ਹੈ, ਐਦਾਂ ਇਹਦੇ ਨਾਲ ਇਹ ਪਲਾਜ਼ੋ ਲੈ ਲਓ, ਐਦਾਂ ਪਲਾਜ਼ੋ ਲੈ ਲਓ, ਬਹੁਤ ਪਿਆਰਾ ਸੂਟ ਬਣਨਾ। ਇਹ ਵਾਲੀ ਤੁਹਾਨੂੰ ਪੈਣ ਵਾਲਾ 2.5 ਮੀਟਰ, ਇਹ ਤੁਹਾਨੂੰ 210 ਰੁਪਏ ਪਰ ਮੀਟਰ ਪੈਣ ਵਾਲਾ ਜੀ ਇਹ ਵਾਲਾ ਪੀਸ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਰਹਿਣ ਵਾਲਾ ਇਹ।
ਚੈੱਕ ਕਰੋ, ਇੱਕ ਇਹਦੇ ਵਿੱਚ ਤੁਹਾਨੂੰ ਕਲਰ ਮਿਲੂਗਾ ਜੀ। ਸਿਰਫ ਇੱਕ ਲਾਸਟ ਬਾਟਮ ਬਚੀ ਹੈ ਵਾਈਨ ਦੀ। ਦੇਖੋ, ਇਹ ਵਾਈਨ ਦੀ ਬਾਟਮ ਬਚੀ ਹੈ ਲਾਸਟ, ਚੈੱਕ ਕਰੋ। ਤੇ ਇਹ ਵਾਲਾ ਬਚਿਆ ਜੀ ਸਾਡੇ ਕੋਲ ਇੱਕ ਬਲੈਕ, ਠੀਕ ਹੈ, ਇੱਕ ਬਲੈਕ ਬਾਟਮ ਬਚੀ ਆ। ਚੈੱਕ ਕਰੋ ਜੀ, ਬਲੈਕ ਬਾਟਮ ਦੇ ਨਾਲ ਤੁਸੀਂ ਇਹ ਵਾਲੀ ਬਲੈਕ ਸ਼ਰਟ ਵੀ ਲੈ ਸਕਦੇ ਹੋ। ਦੇਖੋ ਜੀ, ਇਹ ਵਾਲੀ ਸ਼ਰਟ ਲੈ ਸਕਦੇ ਹੋ। ਠੀਕ ਹੈ, ਇਹ ਸਨ ਅੱਜ ਦੇ ਸਾਡੇ ਪੀਸ ਬਾਟਮਾਂ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਠੀਕ ਹੈ ਜੀ, ਅੱਜ ਦੀ ਜਿਹੜੀ ਕਲੈਕਸ਼ਨ ਰਹਿਣ ਵਾਲੀ ਸੀ ਤੁਹਾਨੂੰ ਦਿਖਾਈ ਹੈ ਜੀ, ਤੁਸੀਂ ਇਹਦੇ ਵਿੱਚੋਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।